ਆਹ ਦੇਖੋ ਜੀ, ਪੂਰਾ ਹੈਵੀ ਵਰਕ, ਕਲਰ ਦੇਖੋ, ਰਾਇਲ ਬਲੂ ਸ਼ੇਡ ਆ ਗਿਆ ਜੀ।
ਜੀ।
ਨਾਲ ਆਏਗਾ ਜੀ ਇਹਦੇ ਨਾਲ ਪੂਰਾ ਹੈਵੀ ਚਨੂਨ ਦਾ ਦੁਪੱਟਾ, ਫੁੱਲ ਚਨੂਨ ਦਾ ਦੁਪੱਟਾ।
ਭਾਜੀ, ਇਹਦਾ ਰੇਟ ਤੇ ਜ਼ਿਆਦਾ ਹੋਊਗਾ ਯਾਰ, ਇਹਦਾ ਘੱਟੋ ਘੱਟ ਨਹੀਂ ਤੇ 3000 ਰੁਪਇਆ ਰੇਟ ਹੋਊਗਾ।
ਵੀ ਜੀ 3 ਦਾ ਹੀ ਵਿਕਦਾ, ਪਰ ਇਹਦੇ ਨਾਲ 1710 ਰੁਪਏ ਰੇਂਜ।
ਜੀ। 1710 ਰੁਪਏ ਦੇ ਵਿੱਚ।
ਹਾਂਜੀ।
ਸੋ ਦੇਖੋ ਜੀ, ਵਾਕਈ ਰੇਟ ਕਮਾਲ ਦੇ ਆ ਯਾਰ। ਭਾਜੀ, ਵਰਕ ਦਿਖਾਓ ਯਾਰ, ਨਜ਼ਾਰਾ ਆਉਂਦਾ ਕਿ ਇੱਕ ਆਰਟੀਕਲ ਵੇਖ ਕੇ। ਤੇ ਭਾਜੀ, ਜਿਹੜੇ ਭੈਣ ਭਰਾ ਵਿਆਹ ਸ਼ਾਦੀ ਦਾ ਕੱਪੜਾ ਤਿਆਰ ਕਰਵਾਉਣ ਆਉਣਗੇ, ਜਿਹੜਾ ਮਾਰਕੀਟ 'ਚੋਂ 2 ਲੱਖ ਦਾ ਤਿਆਰ ਹੋਣਾ, ਆਪਣੇ ਕੋਲ ਕਿੰਨੀਆਂ ਬਚਤਾਂ ਹੋਣਗੀਆਂ?
ਵੀ ਜੀ 2 ਲੱਖ ਦਾ ਤਾਂ ਆਪਣੇ ਬਣਨਾ ਹੀ ਨਹੀਂਗਾ, ਆਪਣੇ 50,000 ਦੇ ਵਿੱਚ ਕੱਪੜਾ ਦੇ ਦੇਣਾ।
ਭਾਜੀ, ਆਹ ਤੇ ਨਾ ਆਰਟੀਕਲ ਜਿਹਨੂੰ ਕਹਿੰਦੇ ਨਾ ਕਿ ਜਾਨ ਪਾਤੀ ਯਾਰ, ਵਾਕਈ ਕਮਾਲ ਦਾ ਆਰਟੀਕਲ ਜੇ। ਸੋ ਬਿਲਕੁਲ ਜੀ, ਅੱਜ ਕੱਲ ਦਾ ਬਹੁਤ ਹੀ ਟ੍ਰੈਂਡਿੰਗ ਕਲਰ ਆ। ਸੋ ਜਿਹੜੇ ਵੀ ਭੈਣ ਭਰਾ ਸਾਡੀ ਵੀਡੀਓ ਨੂੰ ਵੇਖ ਰਿਹਾ, ਸ਼ੇਅਰ ਜ਼ਰੂਰ ਕਰੋ, ਆਪਣਾ ਪਿਆਰ ਦਿਓ। ਤੇ ਹੁਣ ਰੇਟ ਵੇਖਦੇ ਆ, ਰੇਟ ਕਿੱਡੇ ਕਮਾਲ ਦੇ ਹੋਣ ਵਾਲੇ ਆ। ਭਾਜੀ, ਰੇਟ ਕੀ ਦੋਗੇ ਆ ਵਾਲੇ ਆਰਟੀਕਲ ਦਾ ਫਿਰ?
ਵੀ ਜੀ ਆਹ ਦੇਖੋ, ਨਾਲ ਆ ਇਹਦੇ ਨਾਲ ਇਸ ਤਰ੍ਹਾਂ ਦਾ ਪੂਰਾ ਜਾਲ ਦੁਪੱਟਾ, ਪਿਓਰ ਨੈਚੁਰਲ ਕਰੇਪ ਦਾ ਸੂਟ 2500 3000 ਤੋਂ ਸ਼ੁਰੂ ਹੁੰਦਾ 1690 ਰੁਪਏ ਰੇਂਜ।
ਜੀ। ਸੋ ਦੇਖੋ ਜੀ, ਇਹਦੇ ਵਿੱਚ ਵੀ ਭਾਜੀ ਨੇ ਤੁਹਾਡੇ ਵੱਡੇ ਫਾਇਦੇ ਕਰ ਦਿੱਤੇ ਆ। ਸਿਰਫ ਤੁਸੀਂ 1690 ਰੁਪਏ ਦੇ ਵਿੱਚ ਇਸ ਤਰ੍ਹਾਂ ਦੇ ਵੈਡਿੰਗ ਵਾਲੇ ਬ੍ਰਾਈਡਲ ਸੂਟ ਤੁਹਾਨੂੰ ਦਵਾਂਗੇ। ਜਿਹੜੇ ਭੈਣ ਭਰਾ ਸਾਡੀ ਵੀਡੀਓ ਨੂੰ ਸ਼ੇਅਰ ਕਰਨਗੇ, ਉਹਨਾਂ ਦੇ ਕੀ ਫਾਇਦੇ ਕਰੋਗੇ ਫਿਰ?
ਉਹਨਾਂ ਦੇ ਪੂਰੇ ਫਾਇਦੇ ਜੀ। ਆਹ ਦੇਖੋ, ਆਹ ਸੂਟ ਹੈ, ਜਾਰਜਟ ਦਾ ਸੂਟ ਹੈ, ਦੁਪੱਟਾ ਆ ਗਿਆ ਪੂਰਾ ਹੈਵੀ ਨਾਲ।
ਜੀ।
ਇਹ 11 ਸੂਟ ਉਹਨਾਂ ਨੂੰ ਦੇ ਦੇਣੇ ਆਪਾਂ।
ਸੋ ਬਿਲਕੁਲ ਜੀ, ਜਿਹੜੇ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰਨਗੇ, ਸ਼ੇਅਰ ਟੂ ਗਰੁੱਪ ਕਰਨਗੇ, ਕੋਈ 11 ਲੱਕੀ ਭੈਣ ਭਰਾਵਾਂ ਨੂੰ ਆਰਟੀਕਲ ਭਾਜੀ ਦਿਖਾ ਦਿਓ ਪੂਰਾ ਫੋਕਸ ਮਾਰ ਕੇ, ਕੋਈ 11 ਲੱਕੀ ਭੈਣ ਭਰਾਵਾਂ ਦੇ ਘਰੇ ਆ ਆਰਟੀਕਲ ਭੇਜਿਆ ਜਾਊਗਾ। ਬਸ ਅੰਗੂਠੇ ਨੂੰ ਚਲਾਓ, ਵੀਡੀਓ ਨੂੰ ਕਰੋ ਸ਼ੇਅਰ ਕਰੋ, ਸ਼ੇਅਰ ਟੂ ਗਰੁੱਪ, ਤੇ ਵਿਨਰ ਨਵੇਂ ਸਾਲ ਦੇ ਉੱਤੇ ਅਨਾਉਂਸ ਕੀਤੇ ਜਾਣਗੇ।
ਪੂਰਾ ਹੈਵੀ ਹੈਂਡ ਵਰਕ ਦਾ ਪੀਸ, ਪਿਓਰ ਕਰੇਪ ਦਾ ਸੂਟ, ਨਾਲ ਆਏਗਾ ਇਸ ਤਰ੍ਹਾਂ ਦਾ ਦੇਖੋ ਦੁਪੱਟਾ।
ਜੀ।
ਠੀਕ ਹੈ ਜੀ, ਇਹ ਲੱਗੂਗਾ 1750 ਰੁਪਏ ਰੇਂਜ ਸੂਟ।
1750। ਸੋ ਬਿਲਕੁਲ ਜੀ, ਭਾਜੀ ਹੈਂਡ ਵਰਕ ਦਿਖਾ ਦਿਓ, ਸਾਰੇ ਹੀ ਹੈਂਡ ਵਰਕ ਦੇ ਆਰਟੀਕਲ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਵੀ ਮਾਰਕੀਟ 'ਚ ਘੁੰਮਦੇ ਜੇ, ਕੋਈ ਕਹਿੰਦਾ ਵਾ 3000, ਕੋਈ ਕਹਿੰਦਾ 3200, ਤੇ ਭਾਜੀ ਕਹਿ ਰਹੇ ਆ 1750 ਰੁਪਏ ਦੇ ਵਿੱਚ ਇਸ ਤਰ੍ਹਾਂ ਦੀਆਂ ਵੈਰਾਈਟੀਆਂ ਲੈ ਜਾਓ। ਤੇ ਇਧਰ ਕਲਰ ਚਾਰਟ ਦਿਖਾ ਦਿਓ ਕਿ ਰੰਗ ਜਿਹੜੇ ਆ ਨਾ, ਰੰਗ ਬਹੁਤ ਹੀ ਜ਼ਿਆਦਾ ਕਮਾਲ ਦੇ ਭਾਜੀ ਤੁਹਾਡੇ ਵਾਸਤੇ ਲੈ ਕੇ ਆਏ ਆ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਸ਼ੇਅਰ ਟੂ ਗਰੁੱਪ ਕਰੋ।
ਆਹ ਦੇਖੋ, ਪੂਰਾ ਹੈਵੀ ਫਰੰਟ, ਨਾਲ ਆਏਗਾ ਫੁੱਲ ਚਨੂਨ ਦਾ ਦੁਪੱਟਾ, ਦੁਪੱਟਾ ਇਸ ਤਰ੍ਹਾਂ ਦੇਖੋ ਵਰਕ ਵਾਲਾ। ਇਹ
ਸੋ ਬਿਲਕੁਲ ਜੀ, ਆਹ ਆਰਟੀਕਲ ਨੇ ਵੀ ਦਿਲ ਜਿੱਤ ਲਿਆ ਜੇ ਯਾਰ। ਭਾਜੀ ਦਿਖਾ ਦਿਓ, ਵਰਕ ਦਿਖਾ ਦਿਓ, ਜਿਹੜਾ ਵਰਕ ਆ ਨਾ ਉਹ ਜਾਨ ਪਾਉਂਦਾ ਜੇ ਪੂਰੇ ਸੂਟ ਦੇ ਵਿੱਚ। ਇੱਧਰ ਦੇਖੋ ਕਿੱਡਾ ਕਮਾਲ ਦਾ ਵਰਕ ਕੀਤਾ ਹੋਇਆ ਵਾ। ਤੇ ਰੇਟ ਤੁਹਾਨੂੰ ਮੈਂ ਹੀ ਦੱਸ ਦਿੰਦਾ, ਜਿਸ ਤਰ੍ਹਾਂ ਕਿ ਭਾਈ ਨੇ ਦੱਸਿਆ, ਸਾਹਮਣੇ ਰੇਟ ਲੱਗਾ ਹੋਇਆ। ਲਓ ਜੀ, 1800 ਰੁਪਏ ਦੇ ਵਿੱਚ ਆਹ ਵਾਲਾ ਆਰਟੀਕਲ ਤੁਹਾਨੂੰ ਦਵਾਂਗੇ ਨਜ਼ਾਰੇਦਾਰ। ਤੁਸੀਂ ਆਪ ਵੇਖੋ ਕਿ ਮਾਰਕੀਟ ਦੇ ਵਿੱਚ 3000 3200, ਪਰ ਇੱਥੇ ਤੁਹਾਨੂੰ ਦਵਾਂਗੇ ਸਿਰਫ ਤੇ ਸਿਰਫ 1800 ਰੁਪਏ ਦੇ ਵਿੱਚ।
ਕੋਈ ਸਾਰਾ ਫਰੰਟ ਹੈਵੀ ਆਊਗਾ, ਉੱਪਰ ਤੇ ਦੇਖੋ ਵਰਕ ਹੈ, ਹੈਂਡ ਵਰਕ ਹੈ, ਕੋਈ ਇਹਦੇ ਵਿੱਚ ਮਸ਼ੀਨੀ ਟਾਂਕਾ ਨਹੀਂ ਹੈਗਾ। ਤੇ ਨਾਲ ਆਏਗਾ ਜੀ ਦੁਪੱਟਾ ਫੁੱਲ ਚਨੂਨ ਦਾ ਇਸ ਤਰ੍ਹਾਂ ਵਰਕ ਵਾਲਾ।
ਸੋ ਬਿਲਕੁਲ ਜੀ, ਦੇਖੋ ਸੂਟ ਆ ਜਾਲ ਦਾ ਬੜੇ ਹੀ ਕਮਾਲ ਦਾ, ਇੱਧਰ ਦਿਖਾਓ ਭਾਜੀ। ਤੇ ਕਲਰ ਵੀ ਟ੍ਰੈਂਡਿੰਗ ਆ, ਵਰਕ ਵੀ ਟ੍ਰੈਂਡਿੰਗ ਆ, ਤੇ ਰੇਟ ਦੇ ਵਿੱਚ ਕਮਾਲ ਆ। ਰੇਟ ਹੈਗਾ ਜੇ ਸਿਰਫ ਤੇ ਸਿਰਫ 2280। ਇਸ ਤਰ੍ਹਾਂ ਦਾ ਵਰਕ ਮਾਰਕੀਟ 'ਚ ਲੈਣ ਜਾਓ 4000 ਤੋਂ ਥੱਲੇ ਨਹੀਂ ਕੋਈ ਦਿੰਦਾ, ਤੇ ਭਾਜੀ ਕਹਿ ਰਹੇ ਆ ਸਿਰਫ ਤੇ ਸਿਰਫ 2280 'ਚ ਲੈ ਜਾਓ ਜੀ।
ਕਿ ਜੇਕਰ ਆਪਣੀ ਵੈਡਿੰਗ ਕਲੈਕਸ਼ਨ ਤਿਆਰ ਕਰਵਾਉਣੀ ਆ ਤੇ ਸਿੱਧਾ ਬਠਿੰਡੇ ਵਾਲੇ ਸਰਦਾਰਾਂ ਦੀ ਹੱਟੀ simran textiles maur mandi ਪਹੁੰਚੋ ਤੇ ਇੱਥੇ ਆ ਕੇ ਆਪਣੀ ਵੈਡਿੰਗ ਕਲੈਕਸ਼ਨ ਬਣਾ ਕੇ ਲੈ ਕੇ ਜਾਓ। ਰੇਟ ਬਹੁਤ ਵਾਜਬ ਆ ਤੇ ਜਿਹੜੀ ਮਾਰਕੀਟ ਦੇ ਵਿੱਚ ਲੁੱਟ ਮੱਚੀ ਹੋਈ ਆ, ਉਹਨੂੰ ਭਾਜੀ ਉਹਨਾਂ ਨੇ ਕਰਤਾ ਵਾ ਖਤਮ। ਤੇ ਲਓ ਜੀ, ਅਗਲਾ ਆਰਟੀਕਲ ਹੋਰ ਤੁਹਾਡੇ ਵਾਸਤੇ ਆ ਗਿਆ ਜੇ। ਤੇ ਇੱਧਰ ਵਰਕ ਬਹੁਤ ਹੀ ਇਹਦਾ ਕਮਾਲ ਦਾ ਕੀਤਾ ਹੋਇਆ ਤੇ ਰੇਟ ਦੇ ਪਤੜੇ ਵੀ ਭਾਜੀ ਨੇ ਖੋਲ ਦਿੱਤੇ ਆ। ਸੋ ਇੱਧਰ ਵੇਖੋ, 2280 ਰੁਪਏ ਦੇ ਵਿੱਚ ਕਮਾਲ ਦਾ ਆਰਟੀਕਲ, ਟ੍ਰੈਂਡਿੰਗ ਕਲਰ ਨਜ਼ਾਰੇਦਾਰ ਹੈਂਡ ਵਰਕ ਤੁਹਾਨੂੰ ਦਵਾਂਗੇ। ਸੋ ਰੇਟ ਕਮਾਲ ਦੇ ਆ, ਸਿਰਫ ਤੋਂ ਸਿਰਫ 2280। ਮਾਰਕੀਟ ਜਾਓਗੇ 3500 3600 ਥੱਲੇ ਨਹੀਂ ਮਿਲਦਾ
ਆਹ ਦੇਖੋ ਵੀਰ ਜੀ, ਪੂਰਾ ਹੈਵੀ ਫਰੰਟ ਆਊਗਾ, ਮੋਤੀ ਵਰਕ ਆ ਗਿਆ, ਨਾਲ ਆ ਗਿਆ ਫੋਰ ਸਾਈਡ ਦੁਪੱਟਾ, ਉਹ ਵੀ ਹੈਂਡ ਵਰਕ ਦਾ। ਆਹ ਦੇਖੋ ਜੀ, ਪੂਰਾ ਫੋਰ ਸਾਈਡ ਦੁਪੱਟਾ ਰਸਟ ਕਲਰ ਦੇ ਵਿੱਚ ਆਇਆਗਾ। ਇਹ ਸੂਟ ਲੱਗਣੇ ਵੀ ਜੀ 3500 4000 ਸੂਟ ਹੈ, 2360 ਰੁਪਏ ਰੇਂਜ 'ਚ।
ਜੀ। ਭਾਜੀ ਵਾਕਈ ਨਾ ਜਿਹੜੇ ਵਰਕ ਆ ਨਾ ਯਾਰ, ਵਾਕਈ ਕਮਾਲ ਦੇ ਆ ਜੀ।
ਪੂਰੇ ਟੌਪ ਦੇ ਵਰਕ ਨੇ ਜੀ। ਤੇ ਇੱਕ ਆਹ ਦੇਖੋ, ਤੁਹਾਨੂੰ ਸ਼ਾਈਨਿੰਗ ਵਾਲਾ ਪੂਰਾ ਸੋਹਣਾ ਬ੍ਰਾਈਡਲ ਪੀਸ ਹੈ। ਘੇਰੇ ਤੇ ਵਰਕ ਦੇਖੋ, ਬਾਜੂ ਵਰਕ ਆ ਗਿਆ, ਨਾਲ ਆ ਗਿਆ ਜਿਹਦੇ ਨਾਲ ਫੋਰ ਸਾਈਡ ਪੂਰਾ ਹੈਵੀ ਚਨੂਨ ਦਾ ਦੁਪੱਟਾ। ਆਹ ਦੇਖੋ ਜੀ ਦੁਪੱਟਾ
ਭਾਜੀ ਆਹ ਵਾਲੇ ਆਰਟੀਕਲ ਦੀ ਗੱਲ ਕਰਾਂ ਨਾ ਤੇ ਇਹ ਇੱਕ ਹੋਲਸੇਲਰ ਨੇ ਆਪਣੇ ਆਪ ਜਿਹੜੇ ਹੋਲਸੇਲਰ ਦੱਸਦੇ, ਉਹਨਾਂ ਨੇ ਵੀਡੀਓ ਦੇ ਵਿੱਚ ਆਹ ਵਾਲਾ ਆਰਟੀਕਲ ਘੱਟੋ ਘੱਟ ਨਹੀਂ ਤੇ ਇਹ 3600 ਰੁਪਏ ਦਾ ਪਾਇਆ ਸੀ। ਤੁਸੀਂ ਆਪਣਾ ਰੇਟ ਦੱਸੋ
ਆਪਣਾ ਉੱਪਰ ਲੱਗਿਆ ਜੀ ਰੇਟ, ਆ ਦੇਖੋ 2360 ਰੁਪਏ।
ਭਾਜੀ। 2360 ਰੁਪਏ ਆ ਭਾਜੀ ਵਰਕ ਦਿਖਾਓ ਯਾਰ।
ਹਾਂਜੀ,
ਆਹ ਹੁੰਦੀ ਜੀ ਅਸਲੀ ਬ੍ਰਾਈਡਲ ਕਲੈਕਸ਼ਨ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਵੇਖੋ ਕਿ ਕਮਾਲ ਦੇ ਆਰਟੀਕਲ ਆ। ਤੇ ਇੱਧਰ ਭਾਜੀ ਦੁਪੱਟੇ ਤੇ ਵੀ ਵਰਕ ਦਿਖਾ ਦਿਓ, ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ ਤੇ ਰੇਟ ਸਾਹਮਣੇ ਲੱਗੇ ਹੋਏ ਯਾਰ 2360 ਰੁਪਏ ਦੇ ਵਿੱਚ।
ਇਹ ਦੇਖੋ ਜੀ 2360 ਚ ਤੁਹਾਨੂੰ ਮੈਂ ਡਿਜ਼ਾਈਨ ਦਿਖਾਉਣਾ, ਇੱਕ ਡਿਜ਼ਾਈਨ ਇਹਦੇ ਵਿੱਚ ਆਹ ਵਾਲਾ 2360, ਦੁਪੱਟਾ ਦੇਖੋ ਇਹਦਾ।
ਭਾਜੀ ਆ ਵੀ 2360। ਸੋ ਦੇਖੋ ਜੀ, ਲਗਜ਼ਰੀ ਰੇਂਜ ਆ ਗਈ ਆ, ਵੈਡਿੰਗ ਦੀ ਲਗਜ਼ਰੀ ਰੇਂਜ ਤੁਹਾਡੇ ਵਾਸਤੇ ਲੈ ਕੇ ਆ ਗਏ ਆ। ਸੋ ਰੈੱਡ ਕਲਰ ਦਾ ਕਮਾਲ ਦਾ ਆਰਟੀਕਲ ਆ ਤੇ ਭਾਜੀ ਫੋਕਸ ਮਾਰ ਕੇ ਵਰਕ ਦਿਖਾ ਦਿਓ, ਦੁਪੱਟਾ ਦਿਖਾ ਦਿਓ, ਨਜ਼ਾਰੇ ਦਿਖਾ ਦਿਓ, ਕਮਾਲਾਂ ਦਿਖਾ ਦਿਓ, ਧਮਾਲਾਂ ਦਿਖਾ ਦਿਓ ਤੇ ਰੇਟ ਵੀ ਦੱਸ ਦਿਓ। ਰੇਟ ਤੁਹਾਨੂੰ ਦੇ ਰਹੇ ਆ ਸਿਰਫ ਤੇ ਸਿਰਫ 2360। ਉਹ ਵਾਲਾ ਕੰਮ ਨਹੀਂ ਕਰਨਾ ਵੀ 500 600 ਵਾਲਿਆਂ ਦੇ ਰੇਟ ਦੱਸਤੇ, ਉੱਪਰਲੀ ਰੇਂਜ ਆ ਕੇ ਕਹਿ ਦੋ ਵੀ ਬਸ ਇਹਦੇ ਰੇਟ ਨਾ ਹੀ ਦੱਸੀਏ। ਇੱਥੇ ਸਾਰੇ ਰੇਟ ਤੁਹਾਨੂੰ ਦੱਸਾਂਗੇ।
ਆਹ ਦੇਖੋ ਜੀ, ਆਹ ਦੇਖੋ ਪੂਰਾ ਹੈਵੀ ਕੰਮ, ਨਾਲ ਆਏਗਾ ਪੂਰਾ ਹੈਵੀ ਦੁਪੱਟਾ। ਦੁਪੱਟਾ ਫੜ ਬਈ, ਆਹ ਦੇਖੋ ਜੀ, ਆਹ ਆਏਗਾ ਜੀ ਨਾਲ ਦੁਪੱਟਾ।
ਵਾਹ ਭਾਜੀ, ਕਮਾਲ ਕਰਤੀ ਯਾਰ, ਦਿਲ ਖੁਸ਼ ਕਰਤਾ ਤੁਹਾਡੀਆਂ ਵੈਰਾਈਟੀਆਂ ਨੇ।
ਇਹ 5-5 ਹਜ਼ਾਰ ਦੇ ਸੂਟ ਵਿਕਦੇ ਨੇ, ਇਹ ਲੱਗਣਾ ਜੀ 2550 ਦੀ ਰੇਂਜ 'ਚ।
ਸੋ ਦੇਖੋ ਜੀ, 2550 ਦੇ ਵਿੱਚ ਵਰਕ ਜਿਹੜਾ ਵਾ ਨਾ ਉਹ ਦਿਲ ਖੁਸ਼ ਕਰਦਾ ਵਾ। ਤੇ ਤੁਸੀਂ ਵੀ ਆਪਣੀ ਵੈਡਿੰਗ ਕਲੈਕਸ਼ਨ ਬਣਾਉਣ ਦੇ ਲਈ ਜ਼ਰੂਰ ਪਹੁੰਚਣਾ ਵਾ। ਬਾਰ-ਬਾਰ ਦੱਸ ਰਹੇ ਆ, ਬਠਿੰਡੇ ਵਾਲੇ ਸਰਦਾਰਾਂ ਦੀ ਹੱਟੀ maur mandi ਸਿਮਰਨ ਟੈਕਸਟਾਈਲ ਤੇ
ਪੂਰਾ ਹੈਵੀ ਡਿਜ਼ਾਈਨ ਹੈ, ਜਾਲ ਦੁਪੱਟੇ ਦੇ ਨਾਲ। ਸੂਟ ਵਿਕਦਾ 5500 ਰੁਪਏ ਦੀ ਰੇਂਜ 'ਚ।
ਜੀ।
ਆਹ ਦੇਖੋ ਜੀ ਦੁਪੱਟਾ ਆਏਗਾ, ਆਹ ਦੁਪੱਟਾ ਆ ਗਿਆ ਜੀ। ਇਹ ਲੱਗਣਾ ਹੈ ਵੀਰ ਜੀ ਆਪਣਾ 2740 ਰੁਪਏ ਰੇਂਜ 'ਚ।
ਭਾਜੀ ਵਾਕਈ ਨਾ ਜਿੰਨੇ ਵੀ ਆ ਵੀਡੀਓ ਵੇਖ ਲਈ ਨਾ, ਉਹਨੇ ਕਹਿਣਾ ਭਾਈ ਗੱਡੀਆਂ ਕੱਢੋ ਤੇ ਭਾਜੀ ਹੁਣਾਂ ਦੇ ਕੋਲ ਚੱਲੀਏ, ਉੱਥੇ ਜਾ ਕੇ ਵੈਰਾਈਟੀ ਲਈਏ, ਕਿਉਂਕਿ ਰੇਟ ਅਸੀਂ ਵੀ ਵੀਡੀਓ ਬਣਾਉਂਦੇ ਆ, ਕੋਈ ਆਪਾਂ ਝੂਠੀ ਗੱਲ ਨਹੀਂ ਕਰਦੇ, ਪਰ ਇਹੋ ਜਿਹੇ ਰੇਟ ਨਹੀਂ ਜੇ ਕਿਸੇ ਦੇ ਕੋਲ ਹੈਗੇ।
ਆਹ ਵੀ ਦੇਖੋ ਜੀ, ਸਾਰੇ ਡਿਜ਼ਾਈਨ ਦੇਖੋ, ਡਿਜ਼ਾਈਨ ਦੇਖੋ, ਢੇਰ ਲੱਗਿਆ ਪਿਆ, ਡਿਜ਼ਾਈਨ ਤੁਹਾਡੇ ਵਾਸਤੇ ਹੀ ਹੈ। ਆਹ ਦੇਖੋ, ਸਾਰਾ ਫਰੰਟ ਹੈਵੀ ਹੈ ਜੀ, ਨਾਲ ਆ ਬਾਜੂ ਵਰਕ ਸਭ ਦੇ ਹੀ ਆਉਣਗੇ, ਨਾਲ ਪੂਰਾ ਹੈਵੀ ਦੁਪੱਟਾ ਚਨੂਨ ਦਾ, ਫੁੱਲ ਚਨੂਨ ਦਾ ਦੁਪੱਟਾ। ਆਹ ਦੇਖੋ ਜੀ,
ਸੋ ਬਿਲਕੁਲ ਜੀ, ਸਾਰੇ ਹੀ ਆਰਟੀਕਲ ਬੜੇ ਕਮਾਲ ਦੇ ਆ ਤੇ ਕਲਰ ਦੇਖੋ ਕਿੱਡੇ ਕਮਾਲ ਦੇ ਆ। ਸੋ ਸਾਰੇ ਹੀ ਹੈਂਡ ਵਰਕ ਦੇ ਆਰਟੀਕਲ ਤੁਹਾਨੂੰ ਦਿਖਾ ਰਹੇ ਆ ਤੇ ਰੇਟ ਹੈਗਾ ਜੇ ਸਿਰਫ ਤੇ ਸਿਰਫ 1950। ਤੇ ਇੱਧਰ ਭਾਜੀ ਦੁਪੱਟਾ ਵੀ ਦਿਖਾ ਦਿਓ ਕਿੱਡਾ ਕਮਾਲ ਦਾ ਵਾ। ਤੇ ਇੱਧਰ ਇੱਕ ਹੋਰ ਕਲਰ, ਬਹੁਤ ਹੀ ਪਿਆਰਾ ਕਲਰ ਤੁਹਾਡੇ ਵਾਸਤੇ।
ਆਹ ਦੇਖੋ, ਚਾਰ ਚਾਰ ਰੰਗਾਂ ਦਾ ਸੈੱਟ ਆਊਗਾ। ਆਹ ਦੇਖੋ ਜੀ, ਪੂਰਾ ਹੈਵੀ ਫਰੰਟ, ਨਾਲ ਬਾਜੂ ਹੈਵੀ, ਪੂਰਾ ਜਾਲ ਦੁਪੱਟਾ, ਕੋਈ ਫੋਰ ਸਾਈਡ ਨਹੀਂ, ਜਾਲ ਦੁਪੱਟਾ। ਠੀਕ ਹੈ ਜੀ। ਸੂਟ 5-5 6-6 ਹਜ਼ਾਰ ਦੇ ਸੂਟ ਵਿਕਦੇ ਨੇ। ਆਹ ਦੇਖੋ
ਸੋ ਭਾਜੀ ਦਾ ਰੇਟ ਮੈਂ ਦੱਸਦਾ ਜਰਾ, ਪਹਿਲੋਂ ਤੇ ਜਰਾ ਨਾ ਦੁਪੱਟਾ ਭਾਜੀ ਦਿਖਾ ਦਿਓ ਪੂਰਾ, ਕਿ ਪੂਰਾ ਹੈਂਡ ਵਰਕ ਕੀਤਾ ਹੋਇਆ ਦੁਪੱਟੇ ਦੇ ਉੱਤੇ। ਫਿਰ ਭਾਜੀ ਘੇਰਾ ਦਿਖਾਓ, ਘੇਰੇ ਦੇ ਉੱਤੇ ਵੀ ਹੈਂਡ ਵਰਕ ਕੀਤਾ ਹੋਇਆ ਵਾ। ਤੇ ਰੇਟ ਤੁਹਾਨੂੰ ਜਦੋਂ ਮੈਂ ਦੱਸਣਾ ਵਾ ਤੇ ਤੁਸੀਂ ਹੈਰਾਨ ਹੋ ਜਾਣਾ ਵਾ। ਰੇਟ ਹੈਗਾ ਜੇ ਸਿਰਫ ਤੇ ਸਿਰਫ 2800। 2800 ਦੇ ਵਿੱਚ ਆਹ ਵਾਲਾ ਆਰਟੀਕਲ ਤੁਹਾਨੂੰ ਦਵਾਂਗੇ ਤੇ ਰੇਟ ਅਸੀਂ ਆਪੇ ਹੀ ਵੇਖ ਕੇ ਦੱਸਤਾ। ਵੇਖੋ ਸਾਹਮਣੇ ਲੱਗੇ ਹੋਇਆ ਰੇਟ, ਠੱਗੀ ਠੋਰੀ ਵਾਲਾ ਕੋਈ ਕੰਮ ਨਹੀਂ ਵੀ ਕਿਸੇ ਨੂੰ ਲਾਤਾ 4000 ਦਾ, ਕਿਸੇ ਨੂੰ ਲਾਤਾ 3500 ਦਾ, ਕਿਸੇ ਨੂੰ ਲਾਤਾ 5000 ਦਾ, ਸਾਹਮਣੇ ਰੇਟ ਲੱਗੇ ਹੋਏ ਆ। ਸੋ 2800 ਰੁਪਏ ਦੇ ਵਿੱਚ ਆਹ ਵਾਲਾ ਆਰਟੀਕਲ ਤੁਹਾਨੂੰ ਦਵਾਂਗੇ। ਤੇ ਭਾਜੀ ਉਹ ਬਲੈਕ ਕਲਰ ਦਾ ਰੰਗ ਵੀ ਦਿਖਾ ਦਿਓ ਯਾਰ, ਬੜਾ ਹੀ ਪਿਆਰਾ ਜਿਹਾ ਜੀ।
ਹਾਂਜੀ, ਬਲੈਕ ਵੀ ਦਿਖਾਉਂਦੇ ਆ। ਸਭ ਦੇਖੋ, ਹਰੇਕ ਦੇ ਵਿੱਚ ਕੋਈ 9-9 10-10 ਰੰਗ ਨੇ। ਆਹ ਦੇਖੋ, ਇਹ 2360 ਵਾਲੇ ਦੇ ਵਿੱਚ ਹੈ ਜੀ।
ਜੀ। ਸੋ ਦੇਖੋ ਜੀ, 2360 ਵਾਲੇ ਦੇ ਵਿੱਚ ਜਿਸ ਤਰ੍ਹਾਂ ਕਿ ਸਾਡੀਆਂ ਕੁਝ ਭੈਣਾਂ ਦੀ ਡਿਮਾਂਡ ਹੁੰਦੀ ਹੈ ਕਿ ਬਲੈਕ ਕਲਰ ਚਾਹੀਦਾ, ਸੋ ਤੁਹਾਡੇ ਵਾਸਤੇ ਬਲੈਕ ਕਲਰ ਵੀ ਲੈ ਕੇ ਆਏ ਆ ਜੀ।
ਆਹ ਦੇਖੋ ਜੀ, ਆਹ ਦਬਕੇ ਦਾ ਕੰਮ ਆ ਗਿਆ ਜੀ ਸਾਰਾ। ਦੇਖੋ ਦਬਕੇ ਦਾ ਕੰਮ ਹੋਇਆ, ਨਾਲ ਆਏਗਾ ਦਬਕੇ ਦਾ ਹੀ ਵਰਕ ਵਾਲਾ ਦੁਪੱਟਾ, ਫੋਰ ਸਾਈਡ ਫੁੱਲ ਚਨੂਨ ਦਾ ਦੁਪੱਟਾ।
ਭਾਜੀ ਨੌਲੇਜ ਬੜੀ ਤੁਹਾਨੂੰ ਯਾਰ, ਤਕਰੀਬਨ ਨਾ ਮਤਲਬ ਵਰਕ ਵੁਰਕ ਦਾ ਤਾਂ ਕਿਸੇ ਨੂੰ ਪਤਾ ਹੀ ਨਹੀਂ ਹੁੰਦਾ ਕਿ ਕਿਹੜਾ ਵਰਕ ਕੀਤਾ ਆ।
ਆ ਵੀ ਜੀ ਇਹੀ ਕੰਮ ਹੈਗਾ, ਫਿਰ ਇਹਦੇ ਬਾਰੇ ਨੌਲੇਜ ਤਾਂ ਦੇਖੋ ਜੋ ਕਰਦੇ ਆ ਰੱਖਣੀ ਪੈਂਦੀ ਹੈ।
ਬਿਲਕੁਲ ਜੀ।
ਹਾਂਜੀ, ਆਹ ਦੇਖੋ ਹਰੇਕ ਦੇ ਵਿੱਚ ਨਾ ਜੀ ਦੇਖੋ ਡਾਰਕ ਦੇ ਡਾਰਕ, ਲਾਈਟ ਦੇ ਨਾਲ ਲਾਈਟ ਰੰਗ ਵੀ ਮਿਲਣਗੇ, ਪਿਸਟਲ ਚਾਰਟ ਵੀ ਹੈ।
ਸੋ ਬਿਲਕੁਲ ਜੀ, ਕਲਰ ਦੇਖੋ ਯਾਰ।
ਆਹ ਦੇਖੋ ਪਿਸਟਲ ਚਾਰਟ ਵੀ ਹੈ, ਡਾਰਕ ਚਾਰਟ ਵੀ ਹੈ, ਸਾਰੇ ਰੰਗ ਤੁਹਾਨੂੰ ਹਰੇਕ ਡਿਜ਼ਾਈਨ ਦੇ ਵਿੱਚ ਮਿਲਣਗੇ।
ਸੋ ਬਿਲਕੁਲ ਭਾਜੀ ਕਲਰ ਦਿਖਾਓ ਯਾਰ, ਕਿ ਕਲਰ ਜਿਹੜੇ ਆ ਨਾ ਤੁਸੀਂ ਕਹਿਣਾ ਵੀ ਆਹ ਵਾਲਾ ਰੰਗ ਵੀ ਬੜਾ ਪਿਆਰਾ ਲੱਗਾ, ਤੇ ਅੱਗੋਂ ਭਾਈ ਨੇ ਜਦੋਂ ਇਸ ਤਰ੍ਹਾਂ ਕਰਕੇ ਕਹਿਣਾ ਵੀ ਆਹ ਰੰਗ ਵੇਖੋ, ਤੇ ਤੁਸੀਂ ਕਹਿਣਾ ਵਾ ਵੀ ਆਹ ਉਸ ਤੋਂ ਵੀ ਪਿਆਰਾ ਵਾ, ਇਹ ਲਾਜਵਾਬ ਆ। ਤੇ ਇੱਧਰ ਦੇਖੋ, ਇਸ ਤਰ੍ਹਾਂ ਦੇ ਕਲਰ ਵੀ ਤੁਹਾਨੂੰ ਦਵਾਂਗੇ ਜੀ।
ਪੂਰਾ ਹੈਵੀ ਕੰਮ ਹੈ ਜੀ। ਆਹ ਦੇਖੋ ਪੂਰਾ ਹੈਵੀ ਕੰਮ, ਨਾਲ ਬਾਜੂ ਦੇਖੋ ਹਰੇਕ ਦੇ ਬਣੀ ਹੋਣਗੇ, ਫੋਰ ਸਾਈਡਡ ਦੁਪੱਟਾ, ਸਾਰਾ ਹੈਂਡ ਵਰਕ ਦਾ ਦੁਪੱਟਾ। ਲਖਨਊ ਸੂਟ ਹੈ ਜੀ, ਲਖਨਊ ਦਾ ਵਰਕ ਆ ਗਿਆ।
ਜੀ।
ਇਹ ਵੀ ਜੀ 5500 6000 ਦਾ ਸੂਟ ਵਿਕਦਾ, ਇਹ 2940 ਰੁਪਏ ਰੇਂਜ 'ਚ ਲੱਗਣਾ ਆਪਾਂ ਨੂੰ।
ਭਾਜੀ ਵਾਕਈ ਨਾ ਜੇਕਰ ਸਾਡੇ ਬਾਜ਼ਾਰਾਂ ਦੀ ਗੱਲ ਕਰੀਏ ਤੇ ਵੈਡਿੰਗ ਕਲੈਕਸ਼ਨ ਦਾ ਨਾਂ ਲੈਂਦੇ ਸਟਾਰਟਿੰਗ ਹੁੰਦੀ ਹੈ ਜੀ 2500 3000 ਤੋਂ, ਤੇ ਭਾਜੀ ਇਸ ਤਰ੍ਹਾਂ ਦੇ ਆਰਟੀਕਲ 5500 5000 ਦੇ ਮਿਲਦੇ ਆ, ਤੇ ਤੁਸੀਂ ਤੇ ਭਾਜੀ ਕਮਾਲ ਕਰਤੀ 2940 ਦੇ ਵਿੱਚ। ਸੋ ਸਰਦਾਰ ਸਾਹਿਬ ਰੰਗ ਪੂਰੇ ਫੋਕਸ ਮਾਰ ਮਾਰ ਕੇ ਦਿਖਾ ਦਿਓ, ਰੰਗ ਤੁਹਾਨੂੰ ਖੋਲ ਖੋਲ ਕੇ ਵੀ ਦਿਖਾਵਾਂਗੇ ਕਿ ਵਾਕਈ ਭੈਣਾਂ ਭਰਾਵਾਂ ਨੂੰ ਪਤਾ ਲੱਗੇ ਕਿ ਵੈਰਾਈਟੀਆਂ ਹੁੰਦੀਆਂ ਕੀ ਆ। ਇੱਧਰ ਦੇਖੋ ਯਾਰ, ਆਹ ਵੈਰਾਈਟੀਆਂ ਜੇ। ਸੋ ਇੱਕ ਵਾਰ ਨਹੀਂ ਬਾਰ-ਬਾਰ ਕਵਾਂਗੇ ਕਿ ਜੇ ਭਾਵੇਂ ਤੁਸੀਂ ਅੰਮ੍ਰਿਤਸਰੋਂ ਆਉਣਾ ਵਾ, ਭਾਵੇਂ ਤੁਸੀਂ ਬਠਿੰਡੇ ਆਉਣਾ ਵਾ, ਭਾਵੇਂ ਤੁਸੀਂ ਲੁਧਿਆਣੇ ਆਉਣਾ ਵਾ, ਜਿੱਥੋਂ ਮਰਜ਼ੀ ਆਓ, ਪਰ ਤੁਸੀਂ ਰੇਟ ਵੇਖੋ ਵੀ ਤੇਲ ਦੇ ਖਰਚੇ ਦੇ ਪਾਸੇ ਰਹਿ ਜਾਣੇ ਆ, ਤੁਸੀਂ 50-60 ਹਜ਼ਾਰ ਦੀ ਬਚਤ ਕਰਕੇ ਜਾਓਗੇ।
ਤੇਲ ਦਾ ਖਰਚਾ ਤਾਂ ਜੀ ਇੱਕ ਸੂਟ 'ਚੋਂ ਨਿਕਲ ਆਉਂਦਾ।
ਬਿਲਕੁਲ ਜੀ।
ਆਹ ਦੇਖੋ, ਹੁਣ ਜਿਵੇਂ ਕਿ ਆਹ ਸੂਟ ਹੈ, ਸਾਰਾ ਦਬਕੇ ਦਾ ਕੰਮ ਹੋਇਆ ਹੈ, ਨੇੜੇ ਕਰਕੇ ਦੇਖੋ, ਸਾਰਾ ਵਰਕ ਬਹੁਤ ਵਧੀਆ ਕੋਸਟਲੀ ਵਰਕ ਹੋਇਆ ਹੈ ਤੇ ਨਾਲ ਇਹਦੇ ਨਾਲ ਆਏਗਾ ਜੀ ਫੋਰ ਸਾਈਡ ਪੂਰਾ ਹੈਵੀ, ਪੂਰਾ ਹੈਵੀ ਦੁਪੱਟਾ, ਪੂਰਾ ਹੈਵੀ ਦੁਪੱਟਾ।
ਸੋ ਦੇਖੋ ਜੀ, ਦੁਪੱਟਾ ਦੇਖੋ ਕਿੰਨਾ ਨਜ਼ਾਰੇਦਾਰ ਆ
ਸੂਟ ਵਿਕਦਾ 6500 ਰੁਪਏ ਦਾ, ਇਹ ਦੇਣਾ ਜੀ 3110 ਰੁਪਏ ਦਾ।
ਜੀ। ਸੋ ਭਾਜੀ ਵਰਕ ਦਿਖਾ ਦਿਓ ਯਾਰ ਕਿ 3110 ਦੇ ਵਿੱਚ ਕਿੰਨਾ ਪਿਆਰਾ ਹੈਂਡ ਵਰਕ ਦਾ ਆਰਟੀਕਲ ਤੁਹਾਨੂੰ ਦੇ ਰਹੇ ਆ। ਸਾਰੇ ਹੀ ਹੈਂਡ ਵਰਕ ਦੇ ਆਰਟੀਕਲ ਆ, ਦੁਪੱਟਿਆਂ ਤੇ ਵੀ ਹੈਂਡ ਵਰਕ ਕੀਤੇ ਹੋਏ ਆ ਤੇ ਰੇਟ ਬਹੁਤ ਹੀ ਜ਼ਿਆਦਾ ਕਮਾਲ ਦੇ ਆ। ਸੋ ਆਪਣੀ ਵੈਡਿੰਗ ਕਲੈਕਸ਼ਨ ਬਣਾਉਣ ਦੇ ਲਈ ਬਾਰ-ਬਾਰ ਕਹਿ ਰਹੇ ਆ, ਜਰੂਰ ਪਹੁੰਚੋ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰੋ
ਇੱਕ ਇਸ ਤੋਂ ਬਾਅਦ ਪੂਰਾ ਫਰੰਟ ਹੈਵੀ, ਆਹ ਦੇਖੋ ਮੈਂ ਤੁਹਾਨੂੰ ਸੂਟ ਖੋਲ ਕੇ ਦਿਖਾਨਾ, ਪੂਰਾ ਫਰੰਟ ਹੈਵੀ ਹੈ, ਬਾਜੂ ਹੈਵੀ ਹੈ, ਦੁਪੱਟਾ ਹੈਵੀ ਹੈ, ਠੀਕ ਹੈ ਜੀ।
ਜੀ। ਜੀ।
ਤੇ ਰੇਂਜਾਂ ਮਿੱਠੀਆਂ ਰੇਂਜਾਂ ਨੇ। ਆਹ ਦੇਖੋ ਪੂਰਾ ਫੋਰ ਸਾਈਡ ਹੈਵੀ ਦੁਪੱਟਾ ਤੇ ਇਹ ਲੱਗਣਾ ਜੀ ਆਪਣਾ 3420 ਰੁਪਏ ਰੇਂਜ ਦੇ ਵਿੱਚ।
ਸੋ ਦੇਖੋ ਜੀ, 3420 ਦੇ ਵਿੱਚ ਭਾਜੀ ਵਰਕ ਦਿਖਾਈ ਜਾਓ, ਕਿਉਂਕਿ ਵਰਕ ਦਾ ਹੀ ਸਾਰਾ ਮੁੱਲ ਆ ਤੇ ਬੇਸ ਵੀ ਬੜੇ ਨਜ਼ਾਰੇਦਾਰ ਲੱਗੇ ਹੋਏ ਆ। ਤੇ ਇੱਧਰ ਦੇਖੋ, ਬਹੁਤ ਹੀ ਪਿਆਰਾ ਹੈਂਡ ਵਰਕ ਕੀਤਾ ਹੋਇਆ ਵਾ। ਸਾਰੇ ਹੈਂਡ ਵਰਕ ਦੇ ਆਰਟੀਕਲ ਆ ਜਿਹੜੇ ਤੁਹਾਨੂੰ ਦਿਖਾ ਰਹੇ ਆ ਤੇ ਰੇਟ ਹੈਗਾ ਜੇ 3400 ਤੇ 20 ਰੁਪਏ
ਹਾਂਜੀ, ਇਸ ਵਾਰ ਦੇਖੋ ਵੀਰ ਜੀ ਆ ਗਿਆ ਆਪਣਾ ਸ਼ਿਫਲੀ ਵਰਕ ਆ ਗਿਆ ਜੀ, ਪੂਰਾ ਫਰੰਟ ਹੈਵੀ, ਨਾਲ ਆਏਗਾ ਜੀ ਪੂਰਾ ਹੈਵੀ ਦੁਪੱਟਾ।
ਜੀ।
ਆਹ ਦੇਖੋ ਜਾਲ ਬਣਿਆ ਦੁਪੱਟਾ ਵੀ, ਆਹ ਦੇਖੋ ਇਸ ਤਰ੍ਹਾਂ ਦਾ ਦੁਪੱਟਾ, ਰੰਗ ਇਹਦੇ ਵਿੱਚ ਪਿਸਟਲ ਵੀ ਜਿਵੇਂ ਆ ਗਿਆ ਜੀ ਤੇ ਡਾਰਕ ਕਲਰ ਵੀ ਨੇ।
ਜੀ।
ਇਹ ਵੀਰ ਜੀ ਵਿਕਦਾ 6500 7000 ਸੂਟ ਵਿਕਦਾ, 3470 ਦੀ ਰੇਂਜ ਲੱਗਣਾ।
ਤੇ ਭਾਜੀ ਇੱਕ ਵਾਰੀ ਐਡਰੈਸ ਦੱਸ ਦਿਓ ਪ੍ਰੋਪਰ।
ਹਾਂਜੀ ਵੀਰ ਜੀ, ਆਪਣਾ ਐਡਰੈਸ ਹੈ ਜੀ simran textiles, maur mandi, ਸਰਕਾਰੀ ਹਸਪਤਾਲ ਗੇਟ ਨੰਬਰ 1 ਦੇ ਕੋਲ ਹੀ ਸ਼ਾਪ ਹੈ ਜੀ।
ਉਹ ਭਾਜੀ ਤੁਸੀਂ ਭੈਣਾਂ ਦੇ ਵਾਸਤੇ ਸੂਟਾਂ 'ਚ ਵੈਰਾਈਟੀ ਤੇ ਲਿਆਏ ਜੇ, ਹੁਣ ਭਰਾਵਾਂ ਵਾਸਤੇ ਕੀ ਧਮਾਕੇ ਕਰੋਗੇ
ਹਾਂਜੀ ਵੀਰ ਜੀ, ਆਹ ਦੇਖੋ ਰੈਮੰਡ ਸੀਆਰਐਮ ਜੇ ਹੈਮਸਟਰ ਕੰਪਨੀ ਦੇ ਕੋਟ ਪੈਂਟ ਦਾ ਕੱਪੜਾ ਹੈਗਾ।
ਜੀ?
ਆਹ ਦੇਖੋ ਜੀ, ਵੈਡਿੰਗ ਸੀਜ਼ਨ ਦੇ ਵਿੱਚ ਦੇਖੋ, ਆਹ ਦੇਖੋ ਜੀ ਕੱਪੜਾ ਸੀਆਰਐਮ ਕੰਪਨੀ ਦਾ।
ਸੋ ਬਿਲਕੁਲ ਭਾਜੀ, ਇੱਧਰ ਸੀਆਰਐਮ ਦੀ ਸਟੈਂਪ ਦਿਖਾਓ ਕਿ ਜੇਕਰ ਸੀਆਰਐਮ ਕਹਿ ਰਹੇ ਆ ਤੇ ਸੀਆਰਐਮ ਦੇ ਰਹੇ ਆ। ਇੱਧਰ ਦਿਖਾਓ ਭਾਜੀ ਸੀਆਰਐਮ। ਸੋ ਵਾਕਈ ਬਹੁਤ ਹੀ ਨਜ਼ਾਰੇਦਾਰ ਕੱਪੜਾ ਵਾ। ਭਾਜੀ ਰੇਂਜ ਕਿੰਨੇ ਦੀ ਮਿਲ ਜਾਂਦੀ ਇਹਦੀ
ਵੀਰ ਜੀ ਜਿਹੜੇ 5-5 6-6 ਹਜ਼ਾਰ ਦੇ ਕੱਪੜੇ ਹੈਗੇ, ਇਹ ਤੁਹਾਨੂੰ 1500 ਤੇ 2000 ਦੇ ਵਿੱਚ ਵਿੱਚ ਕੋਟ ਪੈਂਟ ਪੂਰਾ ਕੱਪੜਾ ਦੇ ਦਿਆਂਗੇ ਤੁਹਾਨੂੰ।
ਜੀ? ਜੀ। ਸੋ ਲਓ ਜੀ ਦੇਖੋ, ਵੱਖਰੇ ਵੱਖਰੇ ਬ੍ਰਾਂਡ ਵੀ ਭਾਜੀ ਤੁਹਾਨੂੰ ਦੇ ਰਹੇ ਆ। ਸੀਆਰਐਮ ਦੀ ਬਹੁਤ ਹੀ ਵਧੀਆ ਸੀਰੀਜ਼, ਇਟਾਲੀਅਨ ਕੱਪੜਾ ਜੇ। ਤੇ ਇੱਧਰ ਤੁਸੀਂ ਦੇਖੋ ਕਿ ਜੇ ਐਮਸਟਰ ਦਾ ਵੀ ਤੁਹਾਨੂੰ ਕੱਪੜਾ ਦੇ ਰਹੇ ਆ, ਨਾਲ ਰੇਮੰਡ ਤੇ ਇਸ ਤੋਂ ਇਲਾਵਾ ਸਾਰੇ ਹੀ ਬ੍ਰਾਂਡ ਭਾਜੀ ਉਹਨਾਂ ਦੇ ਕੋਲ ਹੈਗੇ ਆ। ਪਰ ਰੇਟ ਤੁਹਾਨੂੰ ਮਾਰਕੀਟ ਚੋਂ ਕੱਪੜਾ ਮਿਲਣਾ 4500 ਦਾ, 5000 ਦਾ, ਪਰ ਇੱਥੇ ਤੁਹਾਨੂੰ 1500 ਤੋਂ ਲੈ ਕੇ 2000 ਦੇ ਵਿੱਚ ਪੂਰੀ ਲਗਜ਼ਰੀ ਰੇਂਜ ਦਿੱਤੀ ਜਾਊਗੀ, ਕਿਉਂਕਿ ਮਾਰਕੀਟ ਦੇ ਵਿੱਚ ਦੋ ਇਟਾਲੀਅਨ ਕੱਪੜੇ ਦੀ ਗੱਲ ਕਰਦੇ ਆ ਨਾ ਤੇ ਰੇਟ ਚੁੱਕ ਦਿੰਦੇ ਆ ਸਮਾਨ ਵੱਲ ਨੂੰ, ਪਰ ਇੱਥੇ ਉਹ ਕੰਮ ਨਹੀਂਗਾ, ਇੱਥੇ ਇਟਾਲੀਅਨ ਕੱਪੜਾ ਤੁਹਾਨੂੰ ਦੇ ਰਹੇ ਆ ਜੀ।